ਮੈਡੀਸਿਨ ਵਗੈਰਾ ਵੀ ਦਿੱਤੀਆਂ ਜਾ ਰਹੀਆਂ?
ਸਰ, ਬਿਲਕੁਲ, ਅਸੀਂ ਸ਼ੂਗਰ ਦੀਆਂ ਫ੍ਰੀ ਮੈਡੀਸਨ ਦੇ ਰਹੇ ਹਾਂ ਪੇਸ਼ੈਂਟ ਨੂੰ।
ਟ੍ਰੀਟਮੈਂਟ ਡਾਕਟਰ ਸਾਹਿਬ ਕੋਲ ਬੜੀ ਦੇਰ ਤੋਂ ਲੈ ਰਹੇ ਹਾਂ ਔਰ ਇੱਥੇ ਬਹੁਤ ਹੀ ਵਧੀਆ ਅਰੇਂਜਮੈਂਟ ਹੈ।
ਇਹ ਟ੍ਰੀਟਮੈਂਟ ਵਧੀਆ, ਟਰੀਟ ਵਧੀਆ ਕਰਦੇ ਪੇਸ਼ੈਂਟ ਨੂੰ। ਮੈਡੀਸਿਨ ਵੀ ਇਹਨਾਂ ਦੀ ਸਹੀ ਹੁੰਦੀ ਆ। ਕਾਫੀ ਅੱਗੇ ਨਾਲੋਂ ਫਰਕ ਪਿਆ। ਸਗੋਂ ਮੰਮਾ ਨੂੰ ਵੀ ਲੈ ਕੇ ਆਏ ਆ ਨਾਲ ਆਪਾਂ ਦੇ।
ਇੱਥੇ ਕੈਂਪ ਦੇ ਨਾਲ ਨਾਲ ਹੋਰ ਵੀ ਜਿਹੜੀਆਂ ਫੈਸਿਲਿਟੀਆਂ, ਟੈਸਟ ਦੀਆਂ ਫੈਸਿਲਿਟੀਆਂ ਬਹੁਤ ਅੱਛੀਆਂ ਦਿੱਤੀਆਂ ਜਾਂਦੀਆਂ ਨੇ।
ਬੇਸਿਕਲੀ ਸ਼ੂਗਰ ਇੱਕ ਰੋਗ ਨਹੀਂ ਹੈ, ਇੱਕ ਅਵਸਥਾ ਹੈ।
ਇੱਥੇ ਬ੍ਰੇਕਫਾਸਟ ਵੀ ਦਿੱਤਾ ਜਾਂਦਾ, ਉਹਦੇ ਨਾਲ ਫਿਰ ਐਟਲੀਸਟ ਇੱਕ ਮੰਥ ਦੀ ਦਵਾਈ, ਮੈਡੀਸਿਨ ਜਿਹੜੀ ਉਹ ਫ੍ਰੀ ਦਿੱਤੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Bharat ਤੇ ਅੱਜ ਸਿਹਤ ਪ੍ਰੋਗਰਾਮ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆਏ ਸੁਖ ਸਾਗਰ hospital, ਜਿੱਥੇ ਕਿ ਅੱਜ ਵਰਲਡ ਡਾਇਬੀਟਿਸ ਡੇ ਤੇ ਲੱਗਾ ਹੈ ਫ੍ਰੀ ਮੈਡੀਕਲ ਕੈਂਪ, ਜਿੱਥੇ ਕਿ ਸ਼ੂਗਰ ਦੇ ਪੇਸ਼ੈਂਟ ਲਈ ਫ੍ਰੀ ਮੈਡੀਕਲ ਕੈਂਪ, ਜਿੱਥੇ ਕਿ ਟੈਸਟ ਵੀ ਕਰਾਏ ਜਾ ਰਹੇ ਆ, ਦਵਾਈਆਂ ਵੀ ਫ੍ਰੀ ਦਿੱਤੀ ਜਾ ਰਹੀਆਂ। ਦੱਸਿਆ ਜਾ ਰਿਹਾ ਕਿ ਇਹ ਚੌਵੀਵਾਂ ਕੈਂਪ ਹੈ, ਪਿਛਲੇ ਚੌਵੀ ਸਾਲ ਤੋਂ ਲਗਾਤਾਰ ਹਰ ਸਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ। ਤੇ ਆਪਾਂ ਅੰਦਰ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਪਹਿਲਾਂ ਗੱਲਬਾਤ ਕਰਾਂਗੇ ਹੇਮੰਤ ਜੀ ਨਾਲ। ਅੱਜ ਸਾਡੇ ਨਾਲ ਹੇਮੰਤ ਜੀ ਹਨ। ਹੇਮੰਤ ਜੀ, ਸਵਾਗਤ ਤੁਹਾਡਾ Live Bharat ਤੇ।
ਸਰ, ਬਹੁਤ ਬਹੁਤ ਸਵਾਗਤ ਹੈ।
ਵਰਲਡ ਡਾਇਬੀਟਿਸ ਡੇ ਤੇ ਕਿਹੜੇ ਕਿਹੜੇ ਟੈਸਟ ਆਪਾਂ ਕਰ- ਕਰਾ ਰਹੇ ਆ?
ਸਰ, ਅਸੀਂ ਸ਼ੂਗਰ ਦੀ ਅਵੇਅਰਨੈਸ ਅਵੇਅਰਨੈਸ ਵਾਸਤੇ ਵਿਸ਼ਵ ਸ਼ੂਗਰ ਦਿਵਸ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਟੈਸਟ ਕਰਾ ਰਹੇ ਪੇਸ਼ੈਂਟ ਦੇ, ਜਿਹਦੇ ਵਿੱਚ ਅਸੀਂ ਬੀ ਐਮ ਡੀ ਕਰਵਾ ਰਹੇ ਹਾਂ, ਸ਼ੂਗਰ ਚੈਕਿੰਗ ਕਰਾ ਰਹੇ ਹਾਂ, ਤਿੰਨ ਮਹੀਨੇ ਦੀ ਜਿਹੜੀ ਐਵਰੇਜ ਹੁੰਦੀ ਹੈ ਗਲਾਈਕੋਸਾਈਲੇਟਡ ਐਚ ਬੀ ਕਰਾ ਰਹੇ ਹਾਂ, ਠੀਕ ਹੈ ਜੀ, ਤਾਂ ਕਿ ਸ਼ੂ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਅਵੇਅਰ ਹੋਣ।
ਅਵੇਅਰਨੈਸ ਜਿਹੜੀ ਆ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਾਰਗਰ ਹੁੰਦੀ ਹੈ ਬਿਮਾਰੀ ਨੂੰ ਕੰਟਰੋਲ ਕਰਨ ਦੇ ਵਿੱਚ।
ਸਰ, ਬਹੁਤ ਜ਼ਰੂਰੀ ਹੈ। ਦੇਖੋ ਜੀ, ਸਾਨੂੰ ਸ਼ੂਗਰ ਦੇ ਵਿੱਚ ਜ਼ਰੂਰੀ ਤਾਂ ਨਹੀਂ ਅਸੀਂ ਮੈਡੀਸਨ ਹੀ ਖਾਈਏ, ਮੈਡੀਸਨ ਦੇ ਨਾਲ ਨਾਲ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ, ਜਿਵੇਂ ਕਿ ਸਾਨੂੰ ਆਪਣੀ ਡਾਈਟ ਬਾਰੇ ਧਿਆਨ ਰੱਖਣਾ ਪੈਂਦਾ, ਅਸੀਂ ਕੀ ਖਾਈਏ। ਸਾਡੇ ਲਾਈਫ ਸਟਾਈਲ 'ਤੇ ਮੈਟ ਜ਼ਰੂਰੀ ਹੈ ਕਿ ਲਾਈਫ ਲਾਈਫ ਸਟਾਈਲ ਦੇ ਵਿੱਚ ਅਸੀਂ ਕੀ ਕੀ ਚੇਂਜਸ ਕਰ ਸਕਦੇ ਹਾਂ, ਤਾਂ ਕਿ ਅਸੀਂ ਅਗਰ ਆਪਣੀ ਲਾਈਫ ਸਟਾਈਲ ਦੇ ਵਿੱਚ ਚੇਂਜ ਕਰਾਂਗੇ ਤਾਂ ਹੀ ਅਸੀਂ ਸ਼ੂਗਰ ਤੋਂ ਬਚ ਸਕਦੇ ਹਾਂ, ਉਹਦੇ ਜਿਹੜੇ ਅ, ਹੋਣ ਵਾਲੇ ਜਿਹੜੇ ਸਾਈਡ ਇਫੈਕਟ ਉਹ ਤੋਂ ਬਚਾਂਗੇ।
ਮੈਡੀਸਿਨ ਵਗੈਰਾ ਵੀ ਦਿੱਤੀਆਂ ਜਾ ਰਹੀਆਂ?
ਸਰ, ਬਿਲਕੁਲ, ਅਸੀਂ ਸ਼ੂਗਰ ਦੀਆਂ ਫ੍ਰੀ ਮੈਡੀਸਨ ਦੇ ਰਹੇ ਹਾਂ ਪੇਸ਼ੈਂਟ ਨੂੰ ਔਰ ਇਸ ਤੋਂ ਇਲਾਵਾ ਹੋਰ ਵੀ ਅਸੀਂ
ਕਿੱਥੋਂ ਕਿੱਥੋਂ ਪੇਸ਼ੈਂਟ ਆਉਂਦੇ ਆਪਣੇ ਕੋਲ ਇਸ ਕੈਂਪ ਦੇ ਵਿੱਚ?
ਸਰ, ਸਾਡੇ ਕੋਲ ਇੱਥੋਂ ਬਹੁਤ ਦੂਰੋਂ ਦੂਰੋਂ ਪੇਸ਼ੈਂਟ ਆ ਰਹੇ, ਲਾਈਕ ਸਾਡੇ ਕੋਲ ਪ- ਆਪਣਾ ਪਠਾਨਕੋਟ ਤੋਂ ਆ ਰਹੇ ਨੇ, ਬਟਾਲੇ ਤੋਂ ਆ ਰਹੇ ਨੇ, ਫਤਿਹਗੜ੍ਹ ਚੂੜੀਆਂ ਤੋਂ ਆ ਰਹੇ ਨੇ, ਸ਼ਹਿਰ ਦੇ ਕਾਫੀ ਪੇਸ਼ੈਂਟ ਨੇ ਸਾਡੇ ਕੋਲ।
ਚੌਵੀ ਸਾਲ ਹੋ ਗਏ ਲਗਾਤਾਰ ਇਹ ਕੈਂਪ ਨੂੰ ਲਗਾਉਂਦੇ ਹੋਏ ਤੇ ਅਵੇਅਰਨੈਸ ਤੇ ਅੱਜ ਤੱਕ ਤੋਂ ਬਹੁਤ ਜ਼ਿਆਦਾ ਵਧਾ ਦਿੱਤੀ ਹੋਣੀ।
ਬਿਲਕੁਲ ਸਰ, ਦੇਖੋ, ਸਾਡੇ ਅ- ਅਗਰ ਦੇਖਿਆ ਜਾਵੇ ਸਾਡੇ ਹਰ ਦੂਸਰੇ ਘਰ ਦੇ ਵਿੱਚ ਇੱਕ ਸ਼ੂਗਰ ਦਾ ਮਰੀਜ਼ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਦੇ ਬਾਰੇ ਜਿੰਨੇ ਜਲਦੀ ਪਤਾ ਲੱਗੇ ਔਰ ਉਸ ਚੀਜ਼ ਤੋਂ ਓਨਾ ਹੀ ਅਸੀਂ ਬਚ ਸਕਦੇ ਹਾਂ। ਜੇ ਅਗਰ ਸਾਨੂੰ ਪਤਾ ਲੱਗ ਰਿਹਾ ਕਿ ਸ਼ੂਗਰ ਦੀ ਦਵਾਈਆਂ ਤੋਂ ਬਗੈਰ ਵੀ ਅਸੀਂ ਬਚਾਅ ਕਰ ਸਕਦੇ ਹਾਂ, ਤਾਂ ਉਹ ਸਭ ਤੋਂ ਬੈਸਟ ਮੈਥਡ ਹੈ ਕਿ ਅਸੀਂ ਦਵਾਈਆਂ ਵੀ ਨਾ ਖਾਈਏ ਔਰ ਆਪਣਾ ਬਚਾਅ ਵੀ ਕਰੀਏ।
ਜੀ ਬਿਲਕੁਲ, ਬਹੁਤ ਜ਼ਰੂਰੀ ਹੈ ਕਿਉਂਕਿ ਆਹਾਰ ਹੀ ਸਾਡੇ ਸਰੀਰ ਦੀ ਰਚਨਾ ਕਰਦਾ ਤੇ ਜੇ ਅਸੀਂ ਫੂਡ ਸਹੀ ਤਰ੍ਹਾਂ ਲੈ ਲਈਏ ਤੇ ਸਾਨੂੰ ਹੋ ਸਕਦਾ ਦਵਾਈਆਂ ਤੋਂ ਬਚਾਇਆ ਜਾ ਸਕਦਾ ਹੈ, ਆਉਣ ਵਾਲੀ ਬਿਮਾਰੀ ਤੋਂ ਰੋਕਿਆ ਜਾ ਸਕਦਾ।
ਬਿਲਕੁਲ ਸਰ, ਜਿਵੇਂ ਕਿ ਸਰ ਅੱਜ ਕੱਲ੍ਹ ਸਾਡਾ ਖਾਣ ਪੀਣ ਦਾ ਤੁਸੀਂ ਦੇਖਦੇ ਹੀ ਹੋ, ਅਸੀਂ ਮੋਸਟਲੀ ਸਾਡੀ ਜਿਹੜੀ ਨਿਊ ਜਨਰੇਸ਼ਨ ਹੈ ਜੰਕ ਫੂਡ ਜ਼ਿਆਦਾ ਖਾ ਰਹੀ ਹੈ, ਮੈਦੇ ਦੀਆਂ ਚੀਜ਼ਾਂ ਬੜੀਆਂ ਖਾ ਰਹੇ ਹਾਂ ਅਸੀਂ ਔਰ ਸਾਨੂੰ ਇਹ ਜਿਹੜਾ ਅਸੀਂ ਨੋਰਮਲ ਖਾਣਾ ਅਸੀਂ ਭੁੱਲਦੇ ਹੀ ਜਾ ਰਹੇ ਹਾਂ। ਆਹ ਸਾਡੇ ਬੱਚੇ ਆ, ਉਹ ਵੀ ਅੱਜ ਕੱਲ੍ਹ ਪੀਜ਼ਾ ਹੋ ਗਿਆ, ਸੈਂਡਵਿਚ, ਬਰਗਰ 'ਤੇ ਆ ਗਏ ਨੇ, ਜੋ ਕਿ ਨੋਰਮਲ ਖਾਣਾ ਖਾ ਹੀ ਨਹੀਂ ਰਹੇ।
ਔਰ ਇਹਦਾ ਜਿਹੜਾ ਸਾਡੇ ਖਾਣੇ ਦਾ ਜਿਹੜਾ ਅਸਰ ਹੈ, ਉਹ ਸਾਡੇ ਸਰੀਰ 'ਤੇ ਪੈਂਦਾ। ਜਦੋਂ ਸਾਡਾ ਮੋਟਾਪਾ ਵਧੇਗਾ, ਸਾਡੇ ਸਰੀਰ 'ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਉਣਗੀਆਂ।
ਜੀ ਬਿਲਕੁਲ, ਖਾਣੇ ਦਾ ਅਸਰ ਸਰੀਰ ਤੇ ਹੁੰਦਾ ਤੇ ਅੱਜ ਦੇ ਕੈਂਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਮਾਝਾ ਦੇ ਵਿੱਚ ਕਾਫੀ ਦੂਰੋਂ ਦੂਰੋਂ ਲੋਕ ਆਏ ਹੈ ਇਸ ਕੈਂਪ ਦਾ ਫਾਇਦਾ ਲੈਣ। ਹਰ ਸਾਲ ਚੌਦਾਂ ਨਵੰਬਰ ਨੂੰ ਇਹ ਕੈਂਪ ਲਗਾਇਆ ਜਾਂਦਾ ਹੈ ਤੇ ਕੈਂਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਿਸ਼ਵ ਸ਼ੂਗਰ ਦਿਵਸ ਦੇ ਵਿੱਚ, ਯਾਨੀ ਕਿ ਵਰਲਡ ਡਾਇਬੀਟੀਜ਼ ਡੇ ਤੇ ਇਹ ਕੈਂਪ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਸ਼ੂਗਰ ਦੀ ਅਵੇਅਰਨੈਸ ਨੂੰ ਲੈ ਕੇ, ਬਿਮਾਰੀ ਦੀ ਰੋਕਥਾਮ ਨੂੰ ਲੈ ਕੇ, ਖਾਣ ਪੀਣ ਨੂੰ ਲੈ ਕੇ ਇਹ ਇਸ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ। ਇਸ ਦੇ ਨਾਲ ਨਾਲ ਕਈ ਤਰ੍ਹਾਂ ਦੇ ਟੈਸਟ ਵੀ ਕੀਤੇ ਜਾਂਦੇ ਹਨ ਤੇ ਨਾਲ ਹੀ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ।
ਸਰ, ਮੇਰਾ ਨਾਮ ਮੋਹਨ ਲਾਲ ਸੇਠ ਹੈ ਔਰ ਇੱਥੇ ਹੀ ਡਾਇਬਟੀਜ਼ ਵਾਸਤੇ ਆਏ ਹਾਂ। ਟ੍ਰੀਟਮੈਂਟ ਡਾਕਟਰ ਸਾਹਿਬ ਕੋਲ ਬੜੀ ਦੇਰ ਤੋਂ ਲੈ ਰਹੇ ਹਾਂ ਔਰ ਇੱਥੇ ਬਹੁਤ ਹੀ ਵਧੀਆ ਅਰੇਂਜਮੈਂਟ ਹੈ ਇਹਨਾਂ ਦਾ ਔਰ ਟਾਈਮ ਟੂ ਟਾਈਮ ਕੈਂਪਿੰਗ ਵੀ ਲ- ਕਰਦੇ ਨੇ ਔਰ ਲੋਕਾਂ ਦੀ ਬਹੁਤ ਹੈਲਪ ਕਰਦੇ ਨੇ। ਇੱਥੇ ਕੈਂਪ ਦੇ ਨਾਲ ਨਾਲ ਹੋਰ ਵੀ ਜਿਹੜੀਆਂ ਫੈਸਿਲਿਟੀਆਂ, ਟੈਸਟ ਦੀਆਂ ਫੈਸਿਲਿਟੀਆਂ ਬਹੁਤ ਅੱਛੀਆਂ ਦਿੱਤੀਆਂ ਜਾਂਦੀਆਂ ਨੇ। ਉਹਦੇ ਬਾਅਦ ਲੋਕਾਂ ਨੂੰ ਇੱਥੇ ਬ੍ਰੇਕਫਾਸਟ ਵੀ ਦਿੱਤਾ ਜਾਂਦਾ। ਉਹਦੇ ਨਾਲ ਫਿਰ ਐਟਲੀਸਟ ਵਨ ਮੰਥ ਦੀ ਦਵਾਈ, ਮੈਡੀਸਿਨ ਜਿਹੜੀ ਉਹ ਫ੍ਰੀ ਦਿੱਤੀ ਜਾਂਦੀ ਹੈ।
ਇੱਕ ਇੱਕ ਮਹੀਨੇ ਦੀ ਫ੍ਰੀ ਮੈਡੀਸਿਨ ਵੀ ਦਿੱਤੀ ਜਾਂਦੀ, ਡਾਈਟ ਵਗੈਰਾ ਵੀ ਪਲਾਨ
ਦਿੱਤੀ ਜਾਂਦੀ ਹੈ। ਡਾਈਟ ਡਾਈਟ ਪਲਾਨ ਵੀ ਦੱਸਦੇ ਨੇ ਔਰ ਉਹਦੇ ਬਾਅਦ ਫਿਰ ਇਹਨਾਂ ਦੀ ਐਜੂਕੇਸ਼ਨ ਦਾ ਚੈਂਬਰ ਹੈ, ਫ੍ਰੀ ਸ਼ੂਗਰ ਚੈੱਕਅਪ ਹੈ, ਫ੍ਰੀ ਬੀਪੀ ਚੈੱਕਅਪ ਹੈ, ਫ੍ਰੀ ਫਿਬਰੋ ਸਕੈਨ ਹੈ, ਫ੍ਰੀ ਬੋਨ ਡੈਂਸਿਟੀ ਟੈਸਟ ਹੈ, ਹਾਂ, ਜਿਹੜੇ ਕਿ ਮਾਰਕੀਟ 'ਚ ਸੱਤ ਤੋਂ ਅੱਠ ਹਜ਼ਾਰ ਜਿਨ੍ਹਾਂ ਦੀ ਕਾਸਟ ਹੈ, ਸਾਰੇ ਫ੍ਰੀ ਕੀਤੇ ਜਾਂਦੇ ਆ। ਔਰ ਮੋਰ ਓਵਰ ਜਿਹੜਾ ਇਹਦੇ ਵਿੱਚ ਇਹ ਹੈ ਕਿ ਇਹਨਾਂ ਦਾ ਉਹਦੇ ਬਾਅਦ ਸਾਰੇ ਸਟਾਫ ਨੂੰ ਵੱਲੋਂ ਇਹਨਾਂ ਨੂੰ ਜਿਹੜਾ ਨਾ ਚੰਗੀ ਤਰ੍ਹਾਂ ਐਜੂਕੇਟ ਕੀਤਾ ਜਾਂਦਾ ਹੈ। ਉਹਦੇ ਬਾਅਦ ਇਹਨਾਂ ਨੂੰ ਜਿਹੜੇ ਪੇਸ਼ੈਂਟਸ ਆਉਂਦੇ, ਕਿਉਂਕਿ ਉਹ ਐਮਟੀ ਸਟਮਕ ਆਉਂਦੇ ਆ, ਉਹਨਾਂ ਦਾ ਟੈਸਟ ਹੋਣਾ ਹੁੰਦਾ ਸ਼ੂਗਰ ਦਾ, ਉਹਦੇ ਬਾਅਦ ਫਿਰ ਉਹਨਾਂ ਨੂੰ ਸਨੈਕਸ ਦਿੱਤੇ ਜਾਂਦੇ ਆ। ਕੌਫੀ ਵਾਲੇ ਨੂੰ ਕੌਫੀ ਦਿੰਦੀ, ਚਾਏ ਵਾਲੇ ਨੂੰ ਚਾय ਮਿਲ ਜਾਂਦੀ, ਹਰ ਚੀਜ਼ ਜਾਂਦੀ ਹੈ। ਉਹਦੇ ਬਾਅਦ ਡਾਕਟਰ ਦੀ ਕੰਸਲਟੇਸ਼ਨ ਹੁੰਦੀ ਹੈ ਤੇ ਉਹਦੇ ਬਾਅਦ ਫਿਰ ਇੱਕ ਮਹੀਨੇ ਦੀ ਐਟਲੀਸਟ ਮੈਡੀਸਨ ਵੀ ਫ੍ਰੀ ਦਿੱਤੀ ਜਾਂਦੀ ਹੈ ਔਰ ਬਹੁਤ ਹੀ ਵਧੀਆ ਜਿਹੜੀ ਹਸਪਿਟੈਲਿਟੀ ਹੈ ਇੱਥੇ।
ਪੂਨਮ ਅਤੇ ਫਤਿਹਗੜ੍ਹ ਚੂੜੀਆਂ ਰੋਡ।
ਕਿੱਥੋਂ ਆਏ ਤੇ ਇੱਥੇ ਕਿਸ ਟ੍ਰੀਟਮੈਂਟ ਦੇ ਲਈ ਆਏ ਹੋ?
ਸ਼ੂਗਰ ਪੇਸ਼ੈਂਟ ਆ ਅਤੇ ਇੱਥੇ ਮੈਡੀਸਿਨ ਲੈ ਰਹੀ ਪੰਜ ਸਾਲ ਤੋਂ।
ਪੰਜ ਸਾਲ ਤੋਂ।
ਹਾਂਜੀ।
ਤੇ ਹੁਣ ਕਿਸ ਤਰ੍ਹਾਂ ਹੈ,
ਨਹੀਂ, ਠੀਕ ਹੈ, ਕੰਟਰੋਲ ਹੈ, ਮੈਡੀਸਿਨ ਵਧੀਆ ਆ, ਉਹਦੇ ਨਾਲ ਕੰਟਰੋਲ ਹੈ ਸ਼ੂਗਰ ਹੁਣ ਕਾਫੀ ਬੈਟਰ ਅੱਗੇ ਨਾਲੋਂ।
ਟ੍ਰੀਟਮੈਂਟ ਕਿਸ ਤਰ੍ਹਾਂ ਦਾ ਲੱਗਦਾ ਡਾਕਟਰ?
ਟਰੀਟਮੈਂਟ ਵਧੀਆ ਹੈ ਆਪਣਾ, ਹਾਂਜੀ।
ਜਿਸ ਤਰ੍ਹਾਂ ਅੱਜ ਵਰਲਡ ਡਾਇਬੀਟੀਜ਼ ਡੇ ਹੈ ਤੇ ਅੱਜ ਟੈਸਟ ਟੁਸਟ ਫ੍ਰੀ ਕਰਾਏ ਜਾ ਰਹੇ ਆ, ਤੁਸੀਂ ਕਰਾਏ ਟੈਸਟ ਵੀ ਫ੍ਰੀ?
ਨਹੀਂ, ਹਾਲੇ ਤਾਂ ਆਏ ਆ, ਕਰਵਾਉਣੇ ਆ ਟੈਸਟ। ਹਾਂਜੀ, ਟੈਸਟ ਕਰਵਾਉਣ ਹੀ ਆਏ ਦੇ ਆ। ਹਾਂਜੀ।
ਤੁਹਾਨੂੰ ਪੰਜ ਸਾਲ ਹੋ ਗਿਆ ਮੈਡੀਸਨ ਲੈਂਦੇ, ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਕਿ ਟ੍ਰੀਟਮੈਂਟ ਕਿਸ ਤਰ੍ਹਾਂ ਚੱਲ ਰਿਹਾ ਤੁਹਾਡਾ?
ਹਾਂਜੀ। ਨਹੀਂ, ਟਰੀਟਮੈਂਟ ਵਧੀਆ, ਟਰੀਟ ਵਧੀਆ ਕਰਦੇ ਪੇਸ਼ੈਂਟ ਨੂੰ, ਮੈਡੀਸਿਨ ਵੀ ਇਹਨਾਂ ਦੀ ਸਹੀ ਹੁੰਦੀ ਆ, ਕਾਫੀ ਅੱਗੇ ਨਾਲੋਂ ਫਰਕ ਪਿਆ। ਸਗੋਂ ਮੰਮਾ ਨੂੰ ਵੀ ਲੈ ਕੇ ਆਏ ਆ ਨਾਲ ਆਪਾਂ ਤੇ ਦੀਦੀ ਵੀ ਆਏ ਹੋਏ ਆ ਇਹਨਾਂ ਨੂੰ ਵੀ, ਇਸੇ ਕਰਕੇ ਕਿ ਟਰੀਟਮੈਂਟ ਵਧੀਆ ਕਰਦੇ ਪੇਸ਼ੈਂਟ ਨੂੰ, ਮੈਡੀਸਿਨ ਵਧੀਆ ਹੁੰਦੀ ਇੱਥੋਂ ਦੀ। ਹਾਂਜੀ।
ਜਿਸ ਤਰ੍ਹਾਂ ਦੀ ਅੱਜ ਵਰਲਡ ਡਾਇਬੀਟੀਜ਼ ਡੇ ਤੇ ਆਪਾਂ ਖਾਸ ਗੱਲਬਾਤ ਕਰਾਂਗੇ ਡਾਕਟਰ ਏ ਐਸ ਨਾਗਪਾਲ ਨਾਲ, ਜੋ ਕਿ ਇਕਤਾਲੀ ਸਾਲ ਦਾ ਆਪਣਾ ਤਜਰਬਾ ਲੈ ਕੇ ਬੈਠੇ ਹਨ ਤੇ ਹਜ਼ਾਰਾਂ ਲੋਕਾਂ ਨੂੰ ਇਸ ਬਿਮਾਰੀ ਤੋਂ ਨਿਜਾਤ ਵੀ ਦਿਲਾ ਚੁੱਕੇ ਹਨ। ਉਹਨਾਂ ਦੀ ਜਿਹੜੀ ਹੈ ਲਾਈਫ ਦੀ ਗਾਈਡੈਂਸ ਵੀ ਕਰ ਚੁੱਕੇ ਹਨ, ਟ੍ਰੀਟਮੈਂਟ ਦੇ ਨਾਲ ਨਾਲ ਫੂਡ ਦੀ, ਜਿਹੜਾ ਕਿ ਖਾਣਾ ਕਿਸ ਤਰ੍ਹਾਂ ਖਾਣਾ, ਉਸ ਦੀ ਵੀ ਸਲਾਹ ਦਿੰਦੇ ਹਨ। ਤੇ ਆਪਾਂ ਗੱਲਬਾਤ ਕਰਾਂਗੇ। ਸਰ, ਧੰਨਵਾਦ ਤੁਹਾਡਾ ਵੀ Live Bharat ਤੇ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਡਾਇਬਟੀਜ਼ ਦੇ ਬਾਰੇ। ਇੱਕ ਟਾਈਮ ਹੁੰਦਾ ਸੀ ਕਿ ਇਹ ਪੇਸ਼ੈਂਟ ਜਿਹੜੇ ਹੁੰਦੇ ਸੀ, ਉਹ ਆਪਣੇ ਆਹਾਰ ਦੇ ਨਾਲ, ਫੂਡ ਦੇ ਨਾਲ ਹੁੰਦੇ ਸੀ, ਲੇਕਿਨ ਅੱਜ ਦਾ ਸਮਾਂ ਇਸ ਤਰ੍ਹਾਂ ਆ ਗਿਆ ਕਿ ਜਨਰੇਸ਼ਨ ਟਰੈਵਲ ਕਰਨੀ ਸ਼ੁਰੂ ਹੋ ਗਈ ਹੈ।
ਹੂੰ ਐਕਚੁਅਲੀ ਬਿਮਾਰੀ ਤੇ ਇਹ ਜਿਹੜੀ ਵਧੀ ਹੈ ਅੱਜ ਕੱਲ੍ਹ, ਉਹ ਕੁਝ ਸਾਡੀਆਂ ਗਲਤੀਆਂ ਕਰਕੇ ਵਧੀ ਹੈ।
ਕੀ ਕਾਰਨ ਹੈ ਉਹਦਾ?
ਸਾਡਾ ਫੂਡ, ਸਾਡੀ ਐਕਸਰਸਾਈਜ਼, ਸਾਡੀ ਡਾਈਟ ਤੇ ਇਹ ਚੀਜ਼ਾਂ ਵੱਲ ਧਿਆਨ ਜੇ ਦੇਈਏ ਤੇ ਬਿਮਾਰੀ ਘੱਟ ਹੋਏਗੀ। ਬੇਸਿਕਲੀ ਸ਼ੂਗਰ ਇੱਕ ਰੋਗ ਨਹੀਂ ਹੈ, ਇੱਕ ਅਵਸਥਾ ਹੈ। ਸ਼ੂਗਰ ਸਾਡੇ ਸਾਰਿਆਂ ਦੇ ਅੰਦਰ ਹੁੰਦੀ ਹੈ। ਜੇ ਅਸੀਂ ਸਵੇਰੇ ਉੱਠੀਏ ਤੇ ਨਾਰਮਲ ਬੰਦਿਆਂ ਦੇ ਅੰਦਰ ਵੀ ਅੱਸੀ, ਨੱਬੇ ਜਾਂ ਸੌ ਤੱਕ ਖਾਲੀ ਪੇਟ ਦੀ ਸ਼ੂਗਰ ਹੋ ਸਕਦੀ ਹੈ ਤੇ ਸ਼ੂਗਰ ਦੇ ਰੋਗੀਆਂ 'ਚ ਇਸ ਤੋਂ ਜ਼ਿਆਦਾ ਹੁੰਦੀ ਹੈ। ਸੋ ਇੱਕ ਨਾਰਮਲ ਚੀਜ਼ ਦੇ ਵਾਧੇ ਨੂੰ ਅਸੀਂ ਬਿਮਾਰੀ ਕਹਿੰਦੇ ਹਾਂ, ਕਿਉਂਕਿ ਜੇ ਸ਼ੂਗਰ ਵਧੀ ਰਹੇਗੀ, ਅੱਖਾਂ ਦੇ ਉੱਤੇ, ਦਿਲ ਦੇ ਉੱਤੇ, ਗੁਰਦਿਆਂ ਦੇ ਉੱਤੇ, ਸਾਰੀਆਂ ਸਾਰੀ ਬਾਡੀ ਦੇ ਨਾੜੀ ਸੰਸਥਾਨ ਤੇ ਤੇ ਖੂਨ ਦੀ ਨਾਲੀਆਂ ਤੇ ਬੁਰਾ ਅਸਰ ਕਰੇਗੀ। ਅਸਰ ਤੇ ਨਾਰਮਲ ਲੈਵਲ ਤੇ ਵੀ ਕਰਦੀ, ਉਸੇ ਕਰਕੇ ਅਸੀਂ ਏਜ ਹੁੰਦੇ ਹਾਂ, ਲੇਕਿਨ ਅਗਰ ਹਾਈ ਲੈਵਲ ਹੋਏਗਾ ਤੇ ਬੁਢੇਪਾ ਜਲਦੀ ਆਏਗਾ ਤੇ ਔਰਗਨ ਜਲਦੀ ਵੀਕ ਪੈਣਗੇ।
ਸਰ ਦੇਖੀਏ, ਅਹ ਜਿਹੜਾ ਸ਼ੂਗਰ ਜਿਹੜੀ ਹੈ, ਆਮ ਤੌਰ ਤੇ ਇਸ ਤਰ੍ਹਾਂ ਕਿਹਾ ਜਾਂਦਾ ਕਿ ਫੂਡ ਦੇ ਅਕੋਰਡਿੰਗ ਇਹ ਸ਼ੂਗਰ ਹੁੰਦੀ ਹੈ। ਜਦੋਂ ਕਿ ਆਹਾਰ ਸਾਡਾ ਫੂਡ ਗਲਤ ਹੋਏਗਾ ਤਾਂ ਸ਼ੂਗਰ ਹੋ ਜਾਏਗੀ। ਕੀ ਇਹਦੇ ਵਿੱਚ ਬੰਦੇ ਦਾ ਐਨਵਾਇਰਮੈਂਟ ਵੀ ਕਰਦਾ ਹੈ, ਲੇਜ਼ੀਨੈਸ ਜਾਂ ਬੋਡੀ ਦੀ ਪ੍ਰੋਪਰ ਵਰਕਿੰਗ ਮੂਵਮੈਂਟ ਨਾ ਕਰਨੀ?
ਤੁਸੀਂ ਸਹੀ ਕਹਿ ਰਹੇ ਹੋ, ਫੂਡ ਦਾ ਰੋਲ ਜ਼ਿਆਦਾ ਹੈ, ਲੇਕਿਨ ਇਕੱਲੇ ਫੂਡ ਕਰਕੇ ਨਹੀਂ ਸਾਨੂੰ ਸ਼ੂਗਰ ਹੁੰਦੀ। ਸਾਡੀ ਬਾਡੀ ਵਿੱਚ ਇੱਕ ਔਰਗਨ ਹੈਗਾ ਪੈਂਕਰੀਆਸ, ਉਹ ਇਨਸੂਲਿਨ ਪੈਦਾ ਕਰਦਾ। ਜਦੋਂ ਵੀ ਅਸੀਂ ਖਾਣਾ ਖਾਂਦੇ ਹਾਂ, ਖਾਣੇ ਵਿੱਚੋਂ ਗਲੂਕੋਸ ਨਿਕਲਦੀ ਹੈ ਤੇ ਗਲੂਕੋਸ ਸਾਨੂੰ ਐਨਰਜੀ ਦਿੰਦੀ ਹੈ। ਲੇਕਿਨ ਗਲੂਕੋਸ ਦੀ ਐਨਰਜੀ ਵਿੱਚ ਕਨਵਰਸ਼ਨ ਤਾਂ ਅੱਛੀ ਤਰ੍ਹਾਂ ਹੋਏਗੀ ਜੇ ਬਾਡੀ ਵਿੱਚ ਅੱਛੀ ਵਧੀਆ ਕੁਆਲਿਟੀ ਦੀ ਇਨਸੂਲਿਨ ਹੋਏਗੀ। ਤਾਂ ਜਿਉਂ ਜਿਉਂ ਅਸੀਂ ਵੱਡੀ ਉਮਰ ਵਿੱਚ ਜਾਂਦੇ ਹਾਂ, ਸਾਡੇ ਪੈਂਕਰੀਆਸ ਦੀ ਇਨਸੂਲਿਨ ਦੀ ਸਿਕਰੀਸ਼ਨ ਘੱਟ ਜਾਂਦੀ ਹੈ ਤੇ ਉਹਦੇ ਨਾਲ ਇਹਦਾ ਮਤਲਬ ਕਿ ਸ਼ੂਗਰ ਨੂੰ ਕੰਟਰੋਲ ਨਹੀਂ ਕੀਤਾ ਜਾਂਦਾ। ਇੱਕ ਹੋਰ ਚੀਜ਼ ਹੈਗੀ ਹੈ ਕਿ ਚੰਗੀ ਭਲੀ ਮਾਤਰਾ ਵਿੱਚ ਇਨਸੂਲਿਨ ਹੁੰਦਿਆਂ ਹੋਇਆਂ ਵੀ ਉਹ ਕਈ ਵਾਰੀ ਉਹਦੀ ਕੁਆਲਿਟੀ ਅੱਛੀ ਨਹੀਂ ਹੁੰਦੀ। ਸੋ ਜੇ ਅਗਰ ਇਨਸੂਲਿਨ ਦੀ ਕੁਆਲਿਟੀ ਅੱਛੀ ਨਾ ਹੋਵੇ ਤਾਂ ਵੀ ਇਨਸੂਲਿਨ ਕੰਮ ਨਹੀਂ ਕਰ ਪਾਉਂਦੀ ਤੇ ਖੂਨ 'ਚ ਸ਼ੂਗਰ ਵੱਧ ਜਾਂਦੀ ਹੈ। ਇਹ ਵਾਲਾ ਜਿਹੜਾ ਫਿਨੋਮੀਨਾ ਵਾ, ਇਹ ਨਵਾਂ ਵਾ। ਇਹ ਸਾਡੀਆਂ ਫੂਡ ਹੈਬਿਟਸ ਕਰਕੇ ਹੈ ਤੇ ਲੈਕ ਆਫ ਐਕਸਰਸਾਈਜ਼ ਕਰਕੇ ਤੇ ਵਜ਼ਨ ਨੂੰ ਨਾ ਕੰਟਰੋਲ ਕਰਨ ਕਰਕੇ। ਸੋ ਅਗਰ ਅਸੀਂ ਤਿੰਨ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਈਏ, ਸ਼ੂਗਰ ਦੇ ਕੰਟਰੋਲ ਵਿੱਚ ਅਸੀਂ ਬਿਹਤਰ ਕਰ ਪਾਵਾਂਗੇ। ਜੇ ਅਸੀਂ ਵਜ਼ਨ ਨੂੰ ਕੰਟਰੋਲ ਰੱਖੀਏ, ਐਕਸਰਸਾਈਜ਼ ਕਰੀਏ ਤੇ ਆਪਣਾ ਉਹ ਖਾਣਾ ਖਾਈਏ ਜਿਹੜਾ ਜਲਦੀ ਖੂਨ ਵਿੱਚ ਸ਼ੂਗਰ ਪੈਦਾ ਨਹੀਂ ਕਰਦਾ।
ਸਰ, ਇੱਕ ਸਮਾਂ ਸੀ ਸ਼ੂਗਰ ਦੇ ਪੇਸ਼ੈਂਟ ਜਿਹੜੇ ਮਿਲਦੇ ਸੀ ਪੰਜਾਹ ਸਾਲ ਤੋਂ ਉੱਪਰ, ਪੰਤਾਲੀ ਸਾਲ ਤੋਂ ਉੱਪਰ ਮਿਲਦੇ ਸੀ, ਲੇਕਿਨ ਅੱਜ ਛੇ ਸੱਤ ਸਾਲ ਦੇ ਬੱਚੇ ਵੀ ਸ਼ੂਗਰ ਦੇ ਪੇਸ਼ੈਂਟ ਨਜ਼ਰ ਆ ਰਹੇ ਆ। ਕਿ ਉਹ ਜਿਹੜੇ ਯੰਗਸਟਰ ਹੈਗੇ ਆ, ਉਹਨਾਂ ਨੂੰ ਟ੍ਰੀਟਮੈਂਟ ਦੇ ਅਕੋਰਡਿੰਗ ਜਾਂ ਫਿਰ ਡਾਈਟ ਪ੍ਰੋਪਰ ਅਗਰ ਜੇ ਫੋਲੋ ਕਰਨ ਤੇ ਇਸ ਤਰ੍ਹਾਂ ਦਾ ਹੋ ਸਕਦਾ ਕਿ ਉਹ ਮੈਡੀਸਿਨ ਤੋਂ ਨਿਜਾਤ ਪਾ ਲੈਣ?
ਜਿਹੜਾ ਤੁਸੀਂ ਬੱਚਿਆਂ ਵਿੱਚ ਸ਼ੂਗਰ ਦੀ ਗੱਲ ਕਰ ਰਹੇ ਹੋ ਨਾ, ਤੇ ਉਸ ਤੋਂ ਪਹਿਲਾਂ ਮੈਂ ਡਿਫਾਈਨ ਕਰਾਂਗਾ ਕਿ ਸ਼ੂਗਰ ਦੋ ਕਿਸਮਾਂ ਦੀ ਹੁੰਦੀ ਹੈ, ਇੱਕ ਟਾਈਪ ਵਨ ਤੇ ਇੱਕ ਟਾਈਪ ਟੂ। ਟਾਈਪ ਥ੍ਰੀ ਵੀ ਹੈ, ਪਰ ਅੱਜ ਅਸੀਂ ਉਹਦਾ ਜ਼ਿਕਰ ਨਹੀਂ ਕਰਦੇ। ਟਾਈਪ ਵਨ ਉਹ ਬੱਚਿਆਂ ਨੂੰ ਹੁੰਦੀ ਹੈ ਜਿਹੜੇ ਛੋਟੀ ਉਮਰ ਦੇ ਹੁੰਦੇ, ਇੱਕ ਸਾਲ ਦਾ, ਦੋ ਸਾਲ ਦਾ, ਪੰਜ ਸਾਲ ਦਾ, ਉਹਨਾਂ ਵਿੱਚ ਕਿਸੇ ਕਾਰਨ ਕਰਕੇ ਪੈਂਕਰੀਆਸ ਡੈਮੇਜ ਹੋ ਜਾਂਦਾ। ਪਰ ਜਿਹੜੇ ਜਵਾਨ ਛੋਟੇ ਬੱਚਿਆਂ ਦੀ ਗੱਲ ਤੁਸੀਂ ਦਸ ਬਾਰਾਂ ਸਾਲ ਦੇ, ਅੱਠ ਸਾਲਾਂ ਦੀ ਗੱਲ ਕਰ ਰਹੇ ਹੋ, ਉਹ ਅੱਜ ਕੱਲ੍ਹ ਦੀ ਫੂਡ ਹੈਬਿਟਸ ਹੋਈਆਂ। ਬੱਚਿਆਂ 'ਚ ਮੋਟਾਪਾ ਬਹੁਤ ਜ਼ਿਆਦਾ ਹੋ ਗਿਆ ਅਤੇ ਜਿਹੜੀਆਂ ਉਹ ਮਿੱਠੀਆਂ ਚੀਜ਼ਾਂ ਜ਼ਿਆਦਾ ਖਾਂਦੇ ਆ ਜਾਂ ਮੈਦੇ ਦੇ ਬਣੇ ਪਦਾਰਥ, ਨੂਡਲ, ਬਰਗਰ, ਪੀਜ਼ੇ, ਪਾਸਤੇ ਬੱਚੇ ਜਿਹੜੇ ਅੱਜ ਕੱਲ੍ਹ ਖਾ ਰਹੇ ਆ ਅਤੇ ਮੋਟੇ ਹੋ ਰਹੇ ਆ, ਉਹਨਾਂ ਨੂੰ ਵੱਡਿਆਂ ਵਰਗੀ ਸ਼ੂਗਰ ਹੋ ਰਹੀ ਹੈ ਟਾਈਪ ਟੂ, ਲੇਕਿਨ ਜਲਦੀ ਉਮਰ ਵਿੱਚ ਹੋ ਰਹੀ ਹੈ। ਡੈਫੀਨੇਟਲੀ ਜੋ ਆਪਣੀ ਡਾਈਟ ਨੂੰ ਕਾਬੂ ਕਰਨ ਤੇ ਉਹ ਸ਼ੂਗਰ ਤੋਂ ਨਿਜਾਤ ਹੀ ਪਾ ਸਕਦੇ ਆ, ਐਕਸਰਸਾਈਜ਼ ਕਰਨ, ਵਜ਼ਨ ਨੂੰ ਕੰਟਰੋਲ ਕਰਨ।
ਜੀ, ਅਹ ਬਹੁਤ ਵਧੀਆ ਗੱਲ ਕੀਤੀ। ਜੇ ਤੁਸੀਂ ਫਾਸਟ ਫੂਡ ਲਓਗੇ ਤੇ ਤੁਹਾਡੀ ਜ਼ਿੰਦਗੀ ਵੀ ਫਾਸਟ ਹੋ ਜਾਏਗੀ, ਯਾਨੀ ਕਿ ਜ਼ਿੰਦਗੀ ਦੇ ਦਿਨ ਵੀ ਘੱਟ ਹੋ ਜਾਣਗੇ ਤੇ ਛੇਤੀ ਬੁਢਾਪਾ ਆ ਜਾਏਗਾ ਜਵਾਨੀ ਤੋਂ ਪਹਿਲਾਂ ਹੀ। ਤੇ ਇਸ ਕਰਕੇ ਆਪਣਾ ਆਹਾਰ ਜਿਹੜਾ, ਫੂਡ ਜਿਹੜਾ, ਉਹ ਤੁਹਾਨੂੰ ਬਹੁਤ ਜ਼ਰੂਰੀ ਹੈ, ਸੋਚ ਸਮਝ ਕੇ ਲੈਣਾ ਚਾਹੀਦਾ। ਡੇਲੀ ਵਰਕਿੰਗ, ਜਿਸ ਤਰ੍ਹਾਂ ਕਿ ਬਾਡੀ ਵਰਕਿੰਗ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹੈ ਐਕਸਟਰਾ weight ਜਿਹੜਾ, ਉਹ ਵੀ ਕਿਤੇ ਨਾ ਕਿਤੇ ਬਿਮਾਰੀਆਂ ਪੈਦਾ ਕਰਦਾ ਹੈ। ਤੇ ਡਾਕਟਰ ਸਾਹਿਬ, ਜਿਹੜਾ ਕਿ ਅੱਜ ਵਰਲਡ ਡਾਇਬੀਟੀਜ਼ ਡੇ ਹੈ ਤੇ ਆਪਾਂ ਨੇ hospital ਕਿਹੜੇ ਕਿਹੜੇ ਫੈਸਿਲਿਟੀ ਖਾਸ ਕਰ ਇਸ ਦਿਨ ਦੇ ਵਿੱਚ ਅ, ਜਿਹੜੀ ਪੇਸ਼ੈਂਟਸ ਨੂੰ ਦਿੱਤੀਆਂ ਜਾ ਰਹੀਆਂ?
ਅੱਜ ਵਰਲਡ ਡਾਇਬਟੀਜ਼ ਡੇ ਹੈ। ਵੈਸੇ ਅਸੀਂ ਹਰ ਮਹੀਨੇ ਇੱਕ ਐਜੂਕੇਸ਼ਨਲ ਕੈਂਪ ਕਰਦੇ ਹਾਂ, ਜਿਹਦੇ ਵਿੱਚ ਸ਼ੂਗਰ ਦੇ ਰੋਗੀ, ਮੈਂ ਰੋਗੀ ਨਹੀਂ ਕਹਾਂਗਾ, ਸ਼ੂਗਰ ਦੀ ਅਵਸਥਾ ਵਾਲੇ ਲੋਕ ਮੇਰੇ ਕੋਲ ਆ ਕੇ ਬੈਠਦੇ ਆ ਅਤੇ ਸ਼ੂਗਰ ਦਾ ਗੁਰਦਿਆਂ ਨਾਲ ਕੀ ਸੰਬੰਧ ਹੈ, ਸ਼ੂਗਰ ਦਾ ਅੱਖਾਂ ਨਾਲ ਕੀ ਸੰਬੰਧ ਹੈ ਜਾਂ ਇਸ ਤਰ੍ਹਾਂ ਹੀ ਦੂਜੇ ਔਰਗਨਸ ਨਾਲ। ਹਰ ਮਹੀਨੇ ਇੱਕ ਟੋਪਿਕ ਲੈ ਕੇ ਮੈਂ ਡਿਸਕਸ ਕਰਦਾ। ਅੱਜ ਵਰਲਡ ਡਾਇਬਟੀਜ਼ ਡੇ ਵਿੱਚ ਮੈਨੂੰ ਮੇਰੇ ਸਾਥੀਆਂ ਨੇ, ਜਰਾ ਇਹਨਾਂ ਦੇ ਦਿਖਾਣਾ, ਕੰਪਨੀਆਂ ਵਾਲਿਆਂ ਨੇ ਕਾਫੀ ਮਦਦ ਕੀਤੀ ਹੈ ਅਤੇ ਉਹ ਅਲੱਗ-ਅਲੱਗ ਸਟੇਸ਼ਨਾਂ 'ਤੇ ਅਸੀਂ ਪੇਸ਼ੈਂਟ ਨੂੰ ਐਜੂਕੇਸ਼ਨਲ ਪ੍ਰੋਗਰਾਮ ਦੇ ਰਹੇ ਹਾਂ। ਅਸੀਂ ਉਹਨਾਂ ਨੂੰ ਦੱਸਦੇ ਪਏ ਹਾਂ ਕਿ ਸ਼ੂਗਰ ਦਾ ਗੁਰਦਿਆਂ ਨਾਲ ਕੀ ਇਫੈਕਟ ਪੈਂਦਾ, ਸ਼ੂਗਰ ਦਾ ਅੱਖਾਂ 'ਤੇ ਕੀ ਇਫੈਕਟ ਪੈਂਦਾ। ਅੱਖਾਂ ਦੇ ਟੈਸਟ ਲਈ ਅੱਜ ਅਸੀਂ ਫੰਡਸ ਕੈਮਰਾ ਮੰਗਾਇਆ, ਹੱਡੀਆਂ ਦੀ ਜਾਂਚ ਲਈ ਅਸੀਂ ਮਸ਼ੀਨ ਮੰਗਾਈ ਜਿਹੜੀ ਹੱਡੀਆਂ ਦੀ ਡੈਂਸਿਟੀ ਦੱਸੇਗੀ, ਅਸੀਂ ਇੱਕ ਮਸ਼ੀਨ ਮੰਗਾਈ ਜਿਹੜੀ ਲਿਵਰ ਦਾ ਫਾਈਬਰੋ ਸਕੈਨ ਕਰੇਗੀ ਅਤੇ ਬਾਕੀ ਸ਼ੂਗਰ ਦਾ ਚੈੱਕਅਪ ਅਤੇ ਹੋਰ ਟੈਸਟ ਤੇ ਅੱਜ ਕਾਫੀ ਫ੍ਰੀ ਹੋ ਹੀ ਰਹੇ ਹੈ। ਤੋ ਸਾਡਾ ਸਟਾਫ ਸਾਰੀ ਮਦਦ ਕਰ ਰਿਹਾ ਪੇਸ਼ੈਂਟ ਨੂੰ ਐਜੂਕੇਟ ਕਰਨ ਲਈ। ਅੱਜ ਸਾਡੇ ਇੱਕ ਸਪੈਸ਼ਲ ਦਿਨ ਹੈ। ਇਹ ਵਾਲਾ ਦਿਨ ਅਸੀਂ ਦੋ ਹਜ਼ਾਰ ਇੱਕ ਤੋਂ ਮਨਾ ਰਹੇ ਹਾਂ ਵਰਲਡ ਡਾਇਬਟੀਜ਼ ਡੇ, ਅਤੇ ਉਂਝ ਵੈਸੇ ਮੈਂ ਇਕਤਾਲੀ ਇਅਰਸ ਦੇ ਤੋਂ ਸ਼ੂਗਰ ਬਾਰੇ ਜਾਂ ਦੂਜੇ ਰੋਗਾਂ ਬਾਰੇ ਆਪ ਲੋਕਾਂ ਦੇ ਨਾਲ ਵਿਚਰ ਰਿਹਾ ਹਾਂ।
ਤੇ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਜਾਣਕਾਰੀ ਦਿੱਤੀ, ਸ਼ੂਗਰ ਪੇਸ਼ੈਂਟ ਲਈ ਖਾਸ ਕਰ ਗੱਲ ਕਰੀਏ ਤੇ ਸ਼ੂਗਰ ਦੀ ਅ, ਬਿਮਾਰੀ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਸਕਦਾ ਹੈ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੀ ਬਿਮਾਰੀ ਤੋਂ ਗ੍ਰਸਤ ਹੋ ਤਾਂ ਇੱਕ ਵਾਰੀ ਤੁਸੀਂ ਡਾਕਟਰ ਸਾਹਿਬ ਨਾਲ ਕੰਸਲਟ ਕਰ ਸਕਦੇ ਹੋ, ਕਿਉਂਕਿ ਹੈਲਥ ਜਿਹੜੀ ਹੈ ਉਹਦਾ ਟ੍ਰੀਟਮੈਂਟ ਰੱਖਣਾ, ਉਹਦਾ ਖਿਆਲ ਰੱਖਣਾ ਸਭ ਤੋਂ ਪਹਿਲਾਂ ਤੁਹਾਡਾ ਕੰਮ ਬਣਦਾ, ਕਿਉਂਕਿ ਇਹੀ ਤੁਹਾਡਾ ਇੱਕ ਸਾਥੀ ਹੈ ਜੋ ਕਿ ਦੁਨੀਆ ਰਹਿੰਦੇ ਤੁਹਾਡੇ ਨਾਲ ਚੱਲੇਗਾ।